ਇੱਕ ਸੇਵਕ ਬਹੁਤ ਸਾਲਾਂ ਤੋਂ ਆਪਣੇ ਗੁਰੂ ਦੇ ਨਾਲ ਰਹਿ ਰਿਹਾ ਸੀ। ਉਸ ਨੂੰ ਆਤਮ ਗਿਆਨ ਦੀ ਵੀ ਪ੍ਰਾਪਤੀ ਹੋ ਚੁੱਕੀ ਸੀ, ਪਰ ਫਿਰ ਵੀ ਉਹ ਆਪਣੇ ਗੁਰੂ ਦੇ ਨਾਲ ਹੀ ਰਹਿੰਦਾ ਰਿਹਾ। ਇੱਕ ਦਿਨ ਉਸ ਦੇ ਗੁਰੂ ਨੇ ਉਸ ਨੂੰ ਕਿਹਾ ਕਿ ਭਾਈ, ਹੁਣ ਤੈਨੂੰ ਆਤਮ ਗਿਆਨ ਦੀ ਪ੍ਰਾਪਤੀ ਹੋ ਗਈ ਹੈ, ਫਿਰ ਵੀ ਤੂੰ ਮੇਰੇ ਨਾਲ ਹੀ ਕਿਉਂ ਰਹਿ ਰਿਹਾ ਹੈ? ਤਾਂ ਉਸ ਸੇਵਕ ਨੇ ਜਵਾਬ ਦਿੱਤਾ ਕਿ ਜਦ ਤੱਕ ਤੁਸੀਂ ਮੈਨੂੰ ਜਾਣ ਦੇ ਲਈ ਨਹੀਂ ਕਹੋਗੇ, ਮੈਂ ਕਿਸ ਤਰ੍ਹਾਂ ਜਾ ਸਕਦਾ ਹਾਂ? ਉਸਨੇ ਫਿਰ ਆਪਣੇ ਗੁਰੂ ਦੇ ਨਾਲ ਰਹਿਣਾ ਹੀ ਜਾਰੀ ਰੱਖਿਆ। ਕੁਝ ਸਾਲਾਂ ਬਾਅਦ ਗੁਰੂ ਨੇ ਫਿਰ ਕਿਹਾ ਕਿ ਭਾਈ, ਤੂੰ ਮੇਰੇ ਹਾਲੇ ਵੀ ਪਿੱਛੇ ਹੀ ਲੱਗਾ ਹੋਇਆ ਹੈ, ਜਾ ਤੂੰ ਜਾ, ਹੁਣ ਲੋਕਾਂ ਨੂੰ ਉਪਦੇਸ਼ ਦੇ। ਉਸ ਸੇਵਕ ਨੇ ਫਿਰ ਜਵਾਬ ਦਿੱਤਾ ਕਿ ਤੁਸੀਂ ਜੋ ਵੀ ਹੁਕਮ ਦਿਓਗੇ, ਮੈਂ ਉਸੇ ਦੀ ਪਾਲਣਾ ਕਰਾਂਗਾ, ਕਿਉਂਕਿ ਤੁਹਾਡੇ ਬਗੈਰ ਮੈਂ ਕੁਝ ਵੀ ਨਹੀਂ ਹਾਂ। ਕਿੰਨਾ ਸੁੰਦਰ ਅਤੇ ਸੱਚਾਈ ਭਰਿਆ ਹੈ ਇਹ ਜਵਾਬ। ਸੇਵਕ ਸਿਰਫ ਆਪਣੇ ਗੁਰੂ ਦਾ ਅਨੁਯਾਈ ਹੁੰਦਾ ਹੈ, ਨਿਰਾ ਪਰਛਾਵਾਂ ਹੁੰਦਾ ਹੈ। ਪਰਛਾਵਾਂ ਬਣੇ ਰਹਿਣ ਦਾ ਅਰਥ ਹੈ ਸਤਿਗੁਰ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ। ਸਮਰਪਿਤ ਸ਼ਿਸ਼ ਬਣਨ ਦਾ ਇਸ ਤੋਂ ਬਗੈਰ ਹੋਰ ਕੋਈ ਤਰੀਕਾ ਨਹੀਂ ਕਿ ਸ਼ਿਸ਼ ਸਤਿਗੁਰ ਦੇ ਪ੍ਰੇਮ ਵਿੱਚ ਭਿੱਜ ਜਾਵੇ, ਪੂਰੀ ਤਰ੍ਹਾਂ ਉਸੇ ਦੇ ਰੰਗ ਵਿੱਚ ਰੰਗਿਆ ਜਾਵੇ ਅਤੇ ਉਸ ਦੀ ਰਜ਼ਾ ਵਿੱਚ ਰਾਜੀ ਰਹੇ। ਸੱਚਾ ਸੇਵਕ ਸਦਾ ਹੁਕਮ ਦੇ ਵਿੱਚ ਰਹਿੰਦਾ ਹੈ। ਉਸ ਨੂੰ ਸੋਝੀ ਹੁੰਦੀ ਹੈ ਕਿ ਉਸ ਨੂੰ ਸਿਰਫ ਆਪਣੇ ਅਨੁਸ਼ਾਸਨ ਦੀ ਪਾਲਣਾ ਕਰਨੀ ਚਾਹੀਦੀ ਹੈ। ਸਤਿਗੁਰ ਦੀ ਰਜ਼ਾ ਵਿੱਚ ਰਾਜੀ ਰਹਿਣ ਵਾਲਾ ਸ਼ਿਸ਼ ਹੀ ਅਨੁਸ਼ਾਸਨ ਦੀ ਸਿਖਰ ਹੈ। ਜਦ ਤੱਕ ਸਤਿਗੁਰ ਉਸ ਨੂੰ ਜਾਣ ਲਈ ਨਹੀਂ ਕਹਿੰਦਾ, ਉਹ ਉੱਥੋਂ ਨਹੀਂ ਜਾ ਸਕਦਾ, ਨਹੀਂ ਹਿਲਦਾ। ਜਦੋਂ ਗੁਰੂ ਹੁਕਮ ਦਿੰਦਾ ਹੈ ਕਿ ਜਾਓ, ਲੋਕਾਂ ਨੂੰ ਉਪਦੇਸ਼ ਦਿਓ, ਤਾਂ ਸੇਵਕ ਜਵਾਬ ਦਿੰਦਾ ਹੈ, ਤੁਸੀਂ ਜਿੱਦਾਂ ਹੁਕਮ ਦਿਓਗੇ, ਮੈਂ ਉੱਦਾਂ ਹੀ ਕਰਾਂਗਾ। ਗੁਰੂ ਜਿਸ ਤਰ੍ਹਾਂ ਕਰਨ ਲਈ ਹੁਕਮ ਦਿੰਦਾ ਹੈ, ਸੇਵਕ ਉਸੇ ਤਰ੍ਹਾਂ ਹੀ ਕਰਦਾ ਹੈ। ਹੁਕਮ ਦਾ ਵਿਰੋਧ ਕਰਨ ਨਾਲ ਸਾਡਾ ਸੰਤੁਲਨ ਵਿਗੜ ਜਾਂਦਾ ਹੈ, ਜਦਕਿ ਹੁਕਮ ਮੰਨਣ ਦੇ ਨਾਲ ਸ਼ਾਂਤੀ ਪ੍ਰਾਪਤ ਹੁੰਦੀ ਹੈ। ਜਦੋਂ ਅਸੀਂ ਆਪਣੀ ਪ੍ਰਾਲਬਧ ਉੱਤੇ ਆਪਣੀ ਮਰਜ਼ੀ ਥੋਪਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਨਿਰਾਸ਼ਾ ਸਾਡੇ ਪੱਲੇ ਪੈਂਦੀ ਹੈ। ਸਾਨੂੰ ਪੂਰਾ ਭਰੋਸਾ ਹੋਣਾ ਚਾਹੀਦਾ ਹੈ ਕਿ ਸਤਿਗੁਰ ਜੋ ਕੁਝ ਵੀ ਕਰ ਰਿਹਾ ਹੈ, ਸਾਡੇ ਭਲੇ ਦੇ ਲਈ ਹੀ ਕਰ ਰਿਹਾ ਹੈ ਅਤੇ ਇਸ ਵਿੱਚ ਹੀ ਸਾਡੀ ਅਸਲ ਬਿਹਤਰੀ ਹੈ। ਇਸ ਦਾ ਇਹ ਅਰਥ ਨਹੀਂ ਹੈ ਕਿ ਸਾਨੂੰ ਦੁੱਖਾਂ ਤਕਲੀਫਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦੁੱਖ ਤਕਲੀਫ ਆਮ ਤੌਰ ਤੇ ਸਾਡੀ ਤਰੱਕੀ ਦਾ ਹੀ ਹਿੱਸਾ ਹੁੰਦੀਆਂ ਹਨ। ਪੰਜਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਕਥਨ ਹੈ, ਤੇਰਾ ਕੀਆ ਮੀਠਾ ਲਾਗੀ, ਹਰ ਨਾਮ ਪਦਾਰਥ ਨਾਨਕ ਮੰਗੀ। ਜਦੋਂ ਅੰਤ ਸਮੇਂ ਗੁਰੂ ਸਾਹਿਬ ਜੀ ਉੱਤੇ ਜ਼ੁਲਮ ਢਾਇਆ ਜਾ ਰਿਹਾ ਸੀ, ਤਾਂ ਆਪ ਨੇ ਕਿਹਾ ਸੀ, ਤੇਰਾ ਭਾਣਾ ਮੀਠਾ ਲਾਗੇ। ਬਾਈਬਲ ਵਿੱਚ ਵੀ ਅਸੀਂ ਪੜ੍ਹਦੇ ਹਾਂ, ਤੇਰਾ ਭਾਣਾ ਉਸੇ ਤਰ੍ਹਾਂ ਪ੍ਰਿਥਵੀ ਤੇ ਵਰਤੇਗਾ ਜਿਵੇਂ ਧੁਰ ਦਰਗਾਹ ਦੇ ਵਿੱਚ।
ਹਾਲ ਹੀ ਵਿੱਚ ਸਵਾਲਾਂ ਜਵਾਬਾਂ ਦੇ ਸਮਾਗਮ ਵਿੱਚ ਬਾਬਾ ਜੀ ਨੇ ਫਰਮਾਇਆ ਸੀ ਕਿ ਤੁਹਾਡੀ ਅਰਜ਼ੀ ਉਸ ਦੀ ਮਰਜ਼ੀ। ਇਸ ਦਾ ਮਤਲਬ ਇਹ ਹੈ ਕਿ ਅਸੀਂ ਉਸ ਤੋਂ ਮੰਗ ਕਰ ਸਕਦੇ ਹਾਂ, ਅਸੀਂ ਉਸ ਤੋਂ ਮੰਗਦੇ ਹਾਂ, ਇੱਛਾ ਅਤੇ ਆਸ਼ਾ ਵੀ ਕਰ ਸਕਦੇ ਹਾਂ, ਪਰ ਉਹ ਕੀ ਦੇਵੇਗਾ, ਕਿੱਦਾਂ ਦੇਵੇਗਾ, ਕਿੱਥੇ ਦੇਵੇਗਾ, ਕਦੋਂ ਦੇਵੇਗਾ ਜਾਂ ਫਿਰ ਦੇਵੇਗਾ ਵੀ ਕਿ ਨਹੀਂ ਦੇਵੇਗਾ, ਇਹ ਸਭ ਉਸ ਦੀ ਮਰਜ਼ੀ ਦੇ ਉੱਤੇ ਹੀ ਨਿਰਭਰ ਕਰਦਾ ਹੈ। ਸੇਵਕ ਦਾ ਪਹਿਲਾ ਫਰਜ਼ ਹੈ ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ। ਅਸੀਂ ਵੀ ਆਪਣੇ ਸਤਿਗੁਰ ਦੇ ਹੁਣ ਸਤਸੰਗ ਸੁਣ ਰਹੇ ਹਾਂ ਤੇ ਸਾਨੂੰ ਆਪਣੇ ਸਤਿਗੁਰ ਦੇ ਹਮੇਸ਼ਾ ਹੀ ਭਾਣੇ ਵਿੱਚ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੁੱਖ ਤਕਲੀਫਾਂ ਸਾਡੀ ਜ਼ਿੰਦਗੀ ਦਾ ਆਧਾਰ ਹਨ। ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ, ਪਰ ਸਾਨੂੰ ਦੁੱਖਾਂ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ। ਸਾਡੇ ਕਰਮਾਂ ਦੀ ਜੋ ਪ੍ਰਾਲਬਧ ਹੈ, ਉਹ ਸਾਨੂੰ ਭੁਗਤਣੀ ਹੀ ਪਵੇਗੀ। ਹਮੇਸ਼ਾ ਸਾਨੂੰ ਆਪਣੇ ਗੁਰੂ ਦੇ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ।